ਸਤਿ ਸ਼੍ਰੀ ਅਕਾਲ, ਸਾਂਝੇ ਚੁੱਲ੍ਹੇ 'ਤੇ ਤੁਹਾਡਾ ਸਵਾਗਤ ਆ ਜੀ। ਅੱਜ ਆਪਾਂ ਬਣਾਵਾਂਗੇ ਚਟਣੀ, ਜਿਹੜੀ ਮੋਮੋਜ਼ ਨਾਲ ਖਾਈ ਜਾਂਦੀ ਆ ਚਟਣੀ। ਇਹਦੇ ਲਈ ਮੈਂ ਲਿਆ ਟਮਾਟਰ, ਸੁੱਕੀਆਂ ਲਾਲ ਮਿਰਚਾਂ, ਨਿੰਬੂ, ਲਸਣ। ਲਸਣ ਦੀਆਂ ਮੈਂ 12-13 ਕਲੀਆਂ ਜਿਹੀਆਂ ਲਈਆਂ ਨੇ, ਇਹਨੂੰ ਆਪਾਂ ਛਿੱਲ ਲਵਾਂਗੇ। ਇਹ ਬਿਨਾਂ ਛਿੱਲੇ ਵੀ ਆਪਾਂ ਇਹਨੂੰ ਬੋਇਲ ਕਰ ਸਕਦੇ ਹਾਂ, ਪਰ ਮੈਂ ਇਹਨੂੰ ਛਿੱਲ ਲਿਆ। ਬਿਨਾਂ ਛਿੱਲੇ ਧੋ ਕੇ ਆਪਾਂ ਇਹਨੂੰ ਜਿਹੜੀ ਦੂਸਰੀਆਂ ਚੀਜ਼ਾਂ ਬੋਇਲ ਕਰਨੀਆਂ ਉਹਦੇ ਨਾਲ ਕਰ ਸਕਦੇ ਹਾਂ, ਤੁਹਾਡੀ ਮਰਜ਼ੀ ਆ। ਮੈਂ ਛਿੱਲ ਲਿਆ ਇਹਨਾਂ ਨੂੰ। ਟਮਾਟਰ ਵੀ ਕੱਟ ਲਏ ਆਪਾਂ, ਦੋ ਦੋ ਪੀਸ ਕਰ ਲਏ। ਜਿਹੜੀਆਂ ਮਿਰਚਾਂ ਨੇ ਉਹਦੇ ਆਪਾਂ ਬੀਜ ਕੱਢੀ ਜਾਣੇ ਆ। ਬੀਜ ਦਾ ਕੋਈ ਇਹਦੇ ਵਿੱਚ ਮਤਲਬ ਨਹੀਂ ਹੈਗਾ, ਬੀਜ ਆਪਾਂ ਕੱਢ ਦੇਣਾ ਨਾਲ ਦੀ ਨਾਲ ਹੀ। ਸਾਰੇ ਮੈਂ ਮਿਰਚਾਂ ਵਿੱਚੋਂ ਬੀਜ ਕੱਢਤੇ, ਦੋ ਦੋ ਤਿੰਨ ਤਿੰਨ ਮੈਂ ਪੀਸ ਕਰ ਲਏ ਇੱਕ ਇੱਕ ਮਿਰਚ ਦੀ। ਹਾਂਜੀ, ਦੇਖੋ ਜੀ ਬੀਜ ਕਿੰਨੇ ਨਿਕਲੇ ਆ। ਹੁਣ ਆਪਾਂ ਇੱਕ ਫਰਾਈ ਪੈਨ ਲੈ ਲਵਾਂਗੇ, ਗੈਸ 'ਤੇ ਰੱਖ ਲਵਾਂਗੇ। ਇਹਦੇ ਵਿੱਚ ਜਿਹੜੀਆਂ ਆਪਾਂ ਚੀਜ਼ਾਂ ਕੱਟੀਆਂ ਉਹ ਸਾਰੀਆਂ ਪਾ ਦੇਵਾਂਗੇ। ਹਾਂਜੀ, ਗੈਸ ਨੂੰ ਚਾਲੂ ਕਰ ਦੇਵਾਂਗੇ। ਇਹਦੇ ਵਿੱਚ ਆਪਾਂ ਇੱਕ ਕੱਪ ਪਾਣੀ ਦਾ ਪਾ ਦੇਵਾਂਗੇ। ਇਹਨੂੰ ਆਪਾਂ ਪੱਕਣ ਤੱਕ ਇਹਨੂੰ ਆਪਾਂ ਗੈਸ ਨੂੰ ਚਾਲੂ ਹੀ ਰੱਖਾਂਗੇ। ਜਦੋਂ ਪੱਕ ਗਿਆ ਆਪਾਂ ਗੈਸ ਬੰਦ ਕਰ ਦੇਵਾਂਗੇ। ਟਮਾਟਰਾਂ ਦੇ ਛਿੱਲੜ ਆਪਣੇ ਆਪ ਹੀ ਉਤਰ ਜਾਣੇ, ਛਿਲਕੇ ਜਿਹੇ ਉੱਪਰਲੇ। 2 ਮਿੰਟ ਲਈ ਇਹਨਾਂ ਨੂੰ ਆਪਾਂ ਬੋਇਲ ਕਰਾਂਗੇ। ਢੱਕ ਦੇਵਾਂਗੇ ਥੋੜ੍ਹਾ ਜਿਹਾ ਆਪਾਂ, 2 ਮਿੰਟ ਲਈ ਬੋਇਲ ਕਰਾਂਗੇ ਇਹਨੂੰ ਆਪਾਂ।
ਹਾਂਜੀ, ਦੇਖੋ ਜੀ, ਆਪਾਂ ਦੇਖ ਲੈਂਦੇ ਹਾਂ, ਟਮਾਟਰਾਂ ਦੇ ਛਿਲਕੇ ਜਿਹੇ ਅਲੱਗ ਹੋ ਗਏ, ਫਿਰ ਸਮਝ ਲਓ ਆਪਣੇ ਸਾਰੀਆਂ ਚੀਜ਼ਾਂ ਪੱਕ ਗਈਆਂ। ਹਾਂਜੀ, ਗਰਮ ਬਹੁਤ ਆ ਜੀ। ਆ ਦੇਖੋ, ਛਿਲਕੇ ਅਲੱਗ ਹੋਣ ਲੱਗ ਗਏ ਆਪਣੀਆਂ, ਸਾਰੇ ਕੁਛ ਪੱਕ ਗਿਆ। ਹਾਂਜੀ, ਛਿਲਕੇ ਆਪਾਂ ਸਾਰੇ ਉਤਾਰ ਦੇਵਾਂਗੇ। ਗੈਸ ਆਪਣਾ ਬੰਦ ਆ। ਹੁਣ ਆਪਾਂ ਇਹਨੂੰ ਛਾਣਨੀ ਰਾਹੀਂ ਪੁਣ ਲਵਾਂਗੇ, ਇਹਨੂੰ ਛਾਣ ਲਵਾਂਗੇ। ਪਾਣੀ ਐਕਸਟਰਾ ਨਿਕਲ ਜਾਊਗਾ, ਉਹ ਯੂਜ਼ ਨਹੀਂ ਕਰਨਾ। ਇਹਨੂੰ ਆਪਾਂ ਮਿਕਸੀ ਕਰ ਲਵਾਂਗੇ ਫਿਰ ਠੰਡੇ ਹੋਏ 'ਤੇ। ਜਿਹੜਾ ਇੱਕ ਅੱਧਾ ਰਹਿ ਗਿਆ, ਆਪਾਂ ਉਹ ਵੀ ਟਮਾਟਰ ਦਾ ਛਿਲਕਾ ਆਪਾਂ ਸਪੂਨ ਨਾਲ ਲਾਹ ਦੇਵਾਂਗੇ, ਕਿਉਂਕਿ ਗਰਮ ਬਹੁਤ ਆ। ਹਾਂਜੀ, ਹੁਣ ਇਹਨੂੰ ਮਿਕਸੀ ਕਰ ਲਵਾਂਗੇ ਆਪਾਂ। ਹਾਂਜੀ, ਇੱਕ ਹੁਣ ਮੈਂ ਫਰਾਈ ਪੈਨ ਰੱਖਿਆ ਚੁੱਲ੍ਹੇ 'ਤੇ, ਉਹਦੇ ਵਿੱਚ ਪਾਵਾਂਗੇ ਆਪਾਂ ਤੇਲ। ਹੁਣ ਇਹਨੂੰ ਲਾਵਾਂਗੇ ਚਟਣੀ ਨੂੰ ਤੜਕਾ।
ਰਿਫਾਇੰਡ।
ਹਾਂਜੀ, ਫਰਾਈ ਪੈਨ ਗਰਮ ਹੋ ਗਿਆ, ਆਪਾਂ ਪਾ ਦਾਂਗੇ 'ਚ ਤੇਲ।
ਉਹ ਵੀ ਇਹ 'ਚ ਹੀ ਪਾ ਲਾ।
ਹੁਣ ਆਪਾਂ ਬਣਾਵਾਂਗੇ ਤੜਕਾ। ਜਿਹੜਾ ਕੱਚਾ ਪਿਆਜ਼ ਹੁੰਦਾ ਸਪਰਿੰਗ ਓਨੀਅਨ ਵਾਲਾ, ਉਹ ਕੱਚਾ ਪਿਆਜ਼ ਮੈਂ ਅੱਧਾ ਕੱਟ ਲਿਆ ਤੇ ਲਸਣ ਅਦਰਕ ਦਾ ਆਪਾਂ ਤੜਕਾ ਲਾਵਾਂਗੇ।
ਲਸਣ ਅਦਰਕ ਦਾ ਪੇਸਟ ਜਿਹੜਾ ਉਹਨੂੰ ਥੋੜ੍ਹਾ ਪਕਾ ਲਵਾਂਗੇ। ਇਹਦੇ ਨਾਲ ਹੀ ਬਸ ਅੱਧਾ ਪਿਆਜ਼ ਜਿਹੜਾ ਲਿਆ ਸੀ, ਉਹਨੂੰ ਬਰੀਕ ਬਰੀਕ ਕੱਟ ਕੇ ਪਾ ਲਿਆ। ਹਾਂਜੀ, ਇਹਨਾਂ ਨੂੰ ਆਪਾਂ ਚੰਗੀ ਚੰਗੀ ਤਰੀਕੇ ਨਾਲ ਭੁੰਨਾਂਗੇ ਜੀ। ਇਹਨੂੰ ਆਪਾਂ ਕੱਚਾ ਨਹੀਂ ਛੱਡਣਾ, ਆਪਾਂ ਨੇ ਇਹਨੂੰ ਪਕਾਵਾਂਗੇ। ਫਿਰ ਇਹਦੇ ਵਿੱਚ ਜਿਹੜੀ ਆਪਾਂ ਮਿਕਸੀ ਕੀਤੀ ਆ ਚਟਣੀ, ਉਹ ਇਹਦੇ ਵਿੱਚ ਪਾ ਦੇਵਾਂਗੇ। ਹਾਂਜੀ, ਇਹਨੂੰ ਵੀ ਆਪਾਂ ਪੱਕਣ ਦੇਵਾਂਗੇ, ਮਿਕਸ ਕਰਾਂਗੇ। ਇਹ ਮੈਂ ਲਿਆ 1 ਚਮਚ ਕੌਰਨਫਲੋਰ ਦਾ। ਇਹਨੂੰ ਪਾਣੀ ਵਿੱਚ ਆਪਾਂ 2 ਚਮਚ ਪਾਣੀ ਦੇ ਵਿੱਚ ਘੋਲ ਕੇ ਇਹਨੂੰ ਆਪਾਂ ਚਟਣੀ ਦੇ ਵਿੱਚ ਪਾ ਦੇਵਾਂਗੇ। ਹਾਂਜੀ, ਹੁਣ ਆਪਾਂ ਇਹਨੂੰ ਹਿਲਾਵਾਂਗੇ ਥੋੜ੍ਹੀ ਜਿਹੀ, ਨਾਲੇ ਗਾੜ੍ਹੀ ਹੋ ਜਾਂਦੀ ਹੈ ਇਹਦੇ ਨਾਲ, ਇਹਦਾ ਕੋਈ ਨੁਕਸਾਨ ਨਹੀਂ ਹੁੰਦਾ ਜੀ। ਨਮਕ ਸਵਾਦ ਅਨੁਸਾਰ। ਅਤੇ ਜਿਹੜਾ ਆਪਾਂ ਇਹਦੇ ਵਿੱਚ ਪਾਈ ਆ ਕਸ਼ਮੀਰੀ ਲਾਲ ਮਿਰਚ ਦਾ ਅੱਧਾ ਚਮਚਾ। ਇਹਦੇ ਕਲਰ ਲਿਆਉਣ ਦੇ ਲਈ ਹੁੰਦੀ ਹੈ, ਇਹਦੇ ਕੋਈ ਟੇਸਟ ਨਹੀਂ ਹੁੰਦਾ ਇਹਦਾ ਜੀ। ਕਲਰ ਆ ਜਾਂਦਾ, ਸਬਜ਼ੀ 'ਚ ਵੀ ਪਾਓ ਕਲਰ ਆ ਜਾਂਦਾ। ਅਤੇ ਇਹਦੇ ਵਿੱਚ ਆਪਾਂ ਕਲਰ ਫੂਡ ਵੀ ਪਾ ਸਕਦੇ ਹਾਂ।
ਇਹ 'ਚ ਮੈਂ ਧਨੀਆ ਸੁਕਾ ਕੇ ਰੱਖਿਆ ਹੋਇਆ, ਇਕੱਲਾ ਧਨੀਆ, ਉਹ ਮੈਂ ਅੱਧਾ ਚਮਚ ਪਾਤਾ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਨਿੰਬੂ। ਹੁਣ ਆਪਾਂ ਕਈ ਵਾਰ ਜਿਹੜਾ ਹੁੰਦਾ ਆਪਣਾ ਵਿਨੀਗਰ ਹੁੰਦਾ, ਉਹ ਵੀ ਪਾ ਸਕਦੇ ਹਾਂ। ਇੱਕ ਚੀਜ਼ ਪਾਉਣੀ ਹੈ, ਚਾਹੇ ਵਿਨੀਗਰ ਅਤੇ ਚਾਹੇ ਨਿੰਬੂ। ਆਪਾਂ ਨੇ ਨਿੰਬੂ ਪਾਤਾ ਨਿਚੋੜ ਕੇ, ਅੱਧਾ ਨਿੰਬੂ ਨਿਚੋੜ ਕੇ ਆਪਾਂ ਨੇ ਪਾਤਾ। ਹਾਂਜੀ, ਚਟਣੀ ਆਪਣੀ ਬਣ ਕੇ ਦੇਖੋ ਜੀ ਤਿਆਰ ਆ, ਕਲਰ ਬਹੁਤ ਸੋਹਣਾ ਆਇਆ। ਹਾਂਜੀ, ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਦੇਖੋ ਇਹ ਚਟਣੀ ਦਾ ਕਲਰ ਕਿੰਨਾ ਸੋਹਣਾ ਆਇਆ। ਸਤਿ ਸ਼੍ਰੀ ਅਕਾਲ।